ਇੱਕ ਸਵੇਰੇ ਜਦੋਂ ਉਹ ਆਪਣੇ ਘਰੋਂ ਬਾਹਰ ਨਿਕਲੀ ਤਾਂ ਉਸਨੇ ਦੇਖਿਆ ਕਿ ਉਸਦੇ ਘਰ ਦੇ ਬਾਹਰ ਤਿੰਨ ਬਜ਼ੁਰਗ ਬੈਠੇ ਸਨ। ਇਹ ਬਜ਼ੁਰਗ ਸਾਧੂਆਂ ਵਾਂਗ ਪ੍ਰਤੀਤ ਹੋ ਰਹੇ ਸੀ। ਉਸ ਨੂੰ ਇਹ ਬਜ਼ੁਰਗ ਦੇਖ ਕੇ ਇੰਜ ਲੱਗਿਆ ਜਿਵੇਂ ਉਹ ਭੁੱਖੇ ਹੋਣ। ਉਸ ਕੋਲੋਂ ਰਿਹਾ ਨਾ ਗਿਆ। ਉਹ ਉਹਨਾਂ ਕੋਲ ਗਈ ਤੇ ਉਹਨਾਂ ਨੂੰ ਕੁਝ ਖਾਣ ਲਈ ਅੰਦਰ ਆਉਣ ਲਈ ਕਿਹਾ। ਉਹਨਾਂ ਵਿੱਚੋਂ ਇੱਕ ਬਜ਼ੁਰਗ ਨੇ ਕਿਹਾ ਕਿ ਤੁਹਾਡੇ ਪਤੀ ਘਰੇ ਹਨ? ਉਸਨੇ ਜਵਾਬ ਦਿੱਤਾ ਕਿ ਨਹੀਂ, ਉਹ ਤਾਂ ਕੰਮ ਤੇ ਗਏ ਹਨ। ਉਸ ਬਜ਼ੁਰਗ ਨੇ ਕਿਹਾ ਕਿ ਉਹ ਉਸਦੇ ਪਤੀ ਦੀ ਗੈਰ ਹਾਜ਼ਰੀ ਵਿੱਚ ਘਰੇ ਨਹੀਂ ਆ ਸਕਦੇ। ਜਦੋਂ ਸ਼ਾਮ ਨੂੰ ਉਸਦਾ ਪਤੀ ਘਰੇ ਆਇਆ ਤਾਂ ਉਸਨੇ ਉਸ ਨੂੰ ਇਹ ਗੱਲ ਦੱਸੀ। ਉਸਦੇ ਪਤੀ ਨੇ ਉਸ ਨੂੰ ਕਿਹਾ ਕਿ ਉਹ ਬਾਹਰ ਜਾ ਕੇ ਦੇਖੇ, ਜੇਕਰ ਉਹ ਨੇੜੇ ਹੀ ਹਨ ਤਾਂ ਉਹਨਾਂ ਨੂੰ ਬੁਲਾ ਲਿਆਵੇ। ਜਦੋਂ ਉਸਨੇ ਬਾਹਰ ਜਾ ਕੇ ਦੇਖਿਆ ਤਾਂ ਉਹ ਕੁਝ ਘਰ ਛੱਡ ਕੇ ਉੱਥੇ ਹੀ ਬੈਠੇ ਸਨ। ਉਹ ਉਹਨਾਂ ਕੋਲ ਗਈ ਤੇ ਉਹਨਾਂ ਨੂੰ ਰੋਟੀ ਖਾਣ ਲਈ ਘਰੇ ਆਉਣ ਲਈ ਕਿਹਾ। ਉਹਨਾਂ ਬਜ਼ੁਰਗਾਂ ਨੇ ਕਿਹਾ ਕਿ ਅਸੀਂ ਕਿਸੇ ਦੇ ਵੀ ਘਰ ਇਕੱਠੇ ਨਹੀਂ ਜਾਂਦੇ। ਸਾਡੇ ਤਿੰਨੇ ਜਣਿਆਂ ਵਿੱਚੋਂ ਸਿਰਫ ਇੱਕ ਨੂੰ ਹੀ ਤੁਸੀਂ ਘਰ ਲਿਜਾ ਸਕਦੇ ਹੋ। ਉਸਨੇ ਹੈਰਾਨ ਹੁੰਦੇ ਹੋਏ ਪੁੱਛਿਆ ਕਿ ਅਜਿਹਾ ਕਿਉਂ? ਉਹਨਾਂ ਬਜ਼ੁਰਗ ਬੰਦਿਆਂ ਵਿੱਚੋਂ ਇੱਕ ਨੇ, ਜਿਸ ਦਾ ਨਾਮ ਧਨ ਸੀ, ਦੂਸਰੇ ਬਜ਼ੁਰਗ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਸ ਦਾ ਨਾਮ ਸਫਲਤਾ ਹੈ ਤੇ ਉਸ ਦੂਸਰੇ ਦਾ ਨਾਮ ਪਿਆਰ ਹੈ। ਅਸੀਂ ਤਿੰਨੇ ਜਣੇ ਇੱਕ ਸਮੇਂ ਇੱਕ ਘਰ ਦੇ ਵਿੱਚ ਨਹੀਂ ਜਾ ਸਕਦੇ। ਤੁਸੀਂ ਦੱਸ ਦਿਓ ਕਿ ਤੁਸੀਂ ਕਿਸ ਨੂੰ ਆਪਣੇ ਘਰ ਲਿਜਾਣਾ ਚਾਹੁੰਦੇ ਹੋ। ਉਹ ਹੈਰਾਨ ਹੋਈ ਘਰ ਵਾਪਸ ਆ ਜਾਂਦੀ ਹੈ ਤੇ ਆ ਕੇ ਆਪਣੇ ਪਤੀ ਨੂੰ ਦੱਸਦੀ ਹੈ। ਉਸ ਦਾ ਪਤੀ ਕਹਿੰਦਾ ਹੈ ਕਿ ਸਾਨੂੰ ਧਨ ਨੂੰ ਬੁਲਾਉਣਾ ਚਾਹੀਦਾ ਹੈ। ਉਹ ਆਪਣੇ ਪਤੀ ਨਾਲ ਅਸਹਿਮਤ ਹੁੰਦੇ ਹੋਏ ਕਹਿੰਦੀ ਹੈ ਕਿ ਸਾਨੂੰ ਸਫਲਤਾ ਨੂੰ ਬੁਲਾਉਣਾ ਚਾਹੀਦਾ ਹੈ। ਇੰਨੇ ਵਿੱਚ ਉਹਨਾਂ ਦੀ ਬੇਟੀ ਵਿੱਚ ਬੋਲ ਪੈਂਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਪਿਆਰ ਨੂੰ ਬੁਲਾਉਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਸਾਡਾ ਘਰ ਪਿਆਰ ਨਾਲ ਭਰ ਜਾਵੇਗਾ। ਉਸ ਦਾ ਪਤੀ ਇਹ ਗੱਲ ਸੁਣ ਕੇ ਹੱਸ ਪੈਂਦਾ ਹੈ ਤੇ ਉਸ ਨੂੰ ਪਿਆਰ ਨੂੰ ਘਰੇ ਬੁਲਾਉਣ ਲਈ ਕਹਿੰਦਾ ਹੈ। ਉਹ ਬਾਹਰ ਜਾਂਦੀ ਹੈ ਤੇ ਉਹਨਾਂ ਨੂੰ ਜਾ ਕੇ ਕਹਿੰਦੀ ਹੈ ਕਿ ਜਿਸ ਦਾ ਨਾਮ ਪਿਆਰ ਹੈ, ਉਹ ਮੇਰੇ ਨਾਲ ਆ ਕੇ ਸਾਡੇ ਘਰ ਰੋਟੀ ਖਾ ਸਕਦਾ ਹੈ। ਜਦੋਂ ਪਿਆਰ ਉੱਠ ਕੇ ਉਸ ਮਗਰ ਤੁਰਦਾ ਹੈ ਤਾਂ ਬਾਕੀ ਦੋਵੇਂ ਬਜ਼ੁਰਗ ਵੀ ਉਸ ਨਾਲ ਹੀ ਚੱਲ ਪੈਂਦੇ ਹਨ। ਉਹ ਉਹਨਾਂ ਨੂੰ ਪੁੱਛਦੀ ਹੈ ਕਿ ਹੁਣ ਤੁਸੀਂ ਤਿੰਨੇ ਜਣੇ ਇਕੱਠੇ ਕਿਉਂ ਆ ਰਹੇ ਹੋ? ਉਹਨਾਂ ਵਿੱਚੋਂ ਜਿਸ ਦਾ ਨਾਮ ਧਨ ਹੈ, ਉਹ ਜਵਾਬ ਦਿੰਦਾ ਹੈ ਕਿ ਜਿੱਥੇ ਪਿਆਰ ਜਾਂਦਾ ਹੈ, ਉਸ ਦੇ ਨਾਲ ਹੀ ਸਫਲਤਾ ਤੇ ਧਨ ਨੂੰ ਵੀ ਜਾਣਾ ਪੈਂਦਾ ਹੈ। ਇਸ ਲਈ ਅਸੀਂ ਇਕੱਲੇ ਇੱਥੇ ਕਿਵੇਂ ਰਹਿ ਸਕਦੇ ਹਾਂ?